ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਜੋ ਇਹ ਪੰਜਾਬ ਪੁਲਿਸ ਦੇ ਵੱਲੋਂ ਘਰ ਢਾਇਆ ਜਾ ਰਿਹਾ ਹੈ, ਇਹ ਬਰਖਾਸਤ ਮਹਿਲਾ ਪੁਲਿਸ ਕਾਂਸਟੇਬਲ ਜੋ ਕਿ ਅਮਨਦੀਪ ਕੌਰ ਹੈ, ਜੋ ਇੱਕ ਮਹੀਨਾ ਪਹਿਲਾਂ ਥਾਰ ਦੇ ਵਿੱਚ ਬਠਿੰਡਾ ਤੋਂ ਹੈਰੋਇਨ ਸਮੇਤ, ਚਿੱਟੇ ਸਮੇਤ ਗ੍ਰਿਫਤਾਰ ਕੀਤੀ ਗਈ ਸੀ, ਉਸ ਦਾ ਘਰ ਹੈ। ਪਰ ਇਸ ਦੇ ਪਿੱਛੇ ਸੱਚਾਈ ਕੁਝ ਹੋਰ ਹੈ। ਇਹ ਜੋ ਘਰ ਪੰਜਾਬ ਪੁਲਿਸ ਦੇ ਵੱਲੋਂ ਢਾਇਆ ਜਾ ਰਿਹਾ ਹੈ, ਇਹ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਧਮੋਟ ਪਿੰਡ ਦੇ ਵਿੱਚ ਢਾਇਆ ਜਾ ਰਿਹਾ ਹੈ। ਇਹ ਜਿਹੜਾ ਘਰ ਹੈ, ਇਹ ਸਰਬਜੀਤ ਕੌਰ ਜੋ ਕਿ ਧਮੋਟ ਪਿੰਡ ਦੀ ਰਹਿਣ ਵਾਲੀ ਹੈ, ਕੁਝ ਸਮਾਂ ਕੁਝ ਸਾਲ ਪਹਿਲਾਂ ਇਹ ਚਿੱਟੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੁੰਦੀ ਹੈ। ਇਸ ਦੇ ਉੱਪਰ ਅਤੇ ਇਸ ਦੀ ਮਾਂ ਦੇ ਉੱਪਰ ਤਿੰਨ ਤਿੰਨ ਕੇਸ ਨਸ਼ਿਆਂ ਦੇ ਨਾਲ ਸੰਬੰਧਿਤ ਜੋ ਇਹਨਾਂ ਦੇ ਉੱਪਰ ਦਰਜ ਨੇ। ਉਸ ਤੋਂ ਬਾਅਦ ਇਹ ਕਾਰਵਾਈ ਖੰਨਾ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ। ਐਸਐਸਪੀ ਜੋਤੀ ਯਾਦਵ, ਜੋ ਕਿ ਖੰਨਾ ਦੇ ਐਸਐਸਪੀ ਨੇ, ਉਹਨਾਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਇਹ ਜਿਹੜੀ ਸਰਬਜੀਤ ਕੌਰ ਹੈ, ਇਹ ਨਸ਼ਿਆਂ ਦੇ ਮਾਮਲੇ ਦੇ ਵਿੱਚ ਕੁਝ ਸਾਲ ਪਹਿਲਾਂ ਗ੍ਰਿਫਤਾਰ ਕੀਤੀ ਗਈ ਸੀ। ਥਾਰ ਦੇ ਉੱਪਰ ਇਹ ਮੁਹਾਲੀ ਤੱਕ ਨਸ਼ਾ ਸਪਲਾਈ ਕਰਦੀ ਸੀ। ਇਸ ਕਰਕੇ ਇਸ ਕੁੜੀ ਦਾ ਨਾਮ ਥਾਰ ਵਾਲੀ ਕੁੜੀ ਕਹਿ ਕੇ ਇਹ ਮਸ਼ਹੂਰ ਹੋ ਗਈ ਸੀ। ਜਦੋਂ ਇਹ ਖਬਰ ਵਾਇਰਲ ਹੋਈ ਸੀ, ਜਦੋਂ ਇਹ ਖਬਰ ਜਦੋਂ ਪੰਜਾਬ ਪੁਲਿਸ ਦੇ ਵੱਲੋਂ ਇਸ ਨੂੰ ਫੜਿਆ ਗਿਆ ਸੀ, ਜਦੋਂ ਖਬਰ ਲੱਗੀ ਤਾਂ ਥਾਰ ਵਾਲੀ ਕੁੜੀ ਕਹਿ ਕੇ ਇਹ ਖਬਰ ਕਾਫੀ ਵਾਇਰਲ ਹੋਈ। ਤੇ ਉਸ ਦਾ ਇਹ ਪਿੰਡ, ਜਦੋਂ ਅਸੀਂ ਇਸ ਇਸ ਦੀ ਪ੍ਰਾਪਰਟੀ ਬਾਰੇ ਪਤਾ ਕਰਵਾਇਆ ਤਾਂ ਗਲਾਡਾ, ਜੋ ਕਿ ਲੁਧਿਆਣਾ ਨਾਲ ਸੰਬੰਧਿਤ ਹੈ, ਉਸ ਦੇ ਵੱਲੋਂ ਇਸ ਦੇ ਘਰ ਦੀ ਪੌਣ ਛਾਣ ਕੀਤੀ ਗਈ ਤਾਂ ਇਹ ਘਰ ਇਹਨਾਂ ਦਾ ਗੈਰ ਕਾਨੂੰਨੀ ਜਗ੍ਹਾ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਬਣਾਇਆ ਪਾਇਆ ਗਿਆ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੇ ਵੱਲੋਂ ਇਸ ਦਾ ਘਰ ਢਾਹ ਦਿੱਤਾ ਗਿਆ ਹੈ। ਇੱਥੇ ਤੁਹਾਨੂੰ ਜਾਣਕਾਰੀ ਲਈ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਮਾਮਲੇ ਦੇ ਵਿੱਚ ਅਜੇ ਤੱਕ ਜੋ ਵੀ ਘਰ ਢਾਏ ਗਏ ਨੇ, ਇਹ ਉਹ ਘਰ ਨੇ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣੇ ਹੋਏ ਨੇ। ਨਸ਼ਿਆਂ ਦੇ ਮਾਮਲੇ ਦੇ ਵਿੱਚ ਜੇਕਰ ਕੋਈ ਮਹਿਲਾ ਜਾਂ ਕੋਈ ਵਿਅਕਤੀ ਨਸ਼ਿਆਂ ਦੇ ਮਾਮਲੇ ਦੇ ਵਿੱਚ ਫੜਿਆ ਜਾਂਦਾ ਹੈ, ਉਸ ਦੇ ਉੱਪਰ ਐਨਡੀਪੀਐਸ ਦਾ ਪਰਚਾ ਹੁੰਦਾ ਹੈ। ਪਰ ਜੇਕਰ ਉਸ ਦੀ ਪ੍ਰਾਪਰਟੀ, ਉਸ ਦਾ ਘਰ ਸਹੀ ਤਰੀਕੇ ਨਾਲ ਗੈਰ ਕਾਨੂੰਨੀ ਢੰਗ ਦੇ ਨਾਲ ਨਾ ਬਣ ਕੇ ਬਿਲਕੁਲ ਸਹੀ ਤਰੀਕੇ ਨਾਲ ਸਾਰੇ ਕਾਨੂੰਨ ਫੋਲੋ ਕਰਕੇ ਬਣਾਇਆ ਗਿਆ ਹੈ, ਤਾਂ ਉਸ ਦਾ ਘਰ ਢਾਇਆ ਨਹੀਂ ਜਾ ਸਕਦਾ। ਅੱਜ ਤੱਕ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਮਾਮਲੇ ਦੇ ਵਿੱਚ ਜਿੰਨੇ ਵੀ ਘਰ ਢਾਏ ਗਏ ਨੇ, ਇਹ ਉਹ ਘਰ ਨੇ ਜਿਹੜੇ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਜਾਂ ਤਾਂ ਸ਼ਾਮਲਾਟ ਦੇ ਵਿੱਚ ਜਾਂ ਸਰਕਾਰੀ ਜਗ੍ਹਾ ਦੇ ਵਿੱਚ ਜਾਂ ਫਿਰ ਗੈਰ ਕਾਨੂੰਨੀ ਢੰਗ ਦੇ ਨਾਲ ਬਿਨਾਂ ਪਰਮਿਸ਼ਨ ਲੈ ਕੇ ਨਕਸ਼ਾ ਪਾਸ ਕਰਵਾ ਕੇ ਬਣਾਏ ਗਏ ਸਨ। ਇਹ ਉਹ ਘਰ ਢਾਏ ਜਾ ਰਹੇ ਨੇ। ਅਜੇ ਤੱਕ ਕੋਈ ਵੀ ਅਜਿਹਾ ਮਾਮਲਾ ਸਾਹਮਣੇ ਨਿਕਲ ਕੇ ਨਹੀਂ ਆਇਆ ਜਿਹੜਾ ਕਿ ਘਰ ਜਿਸ ਦੇ ਉੱਪਰ ਨਸ਼ੇ ਦਾ ਮਾਮਲਾ ਹੋਵੇ, ਉਸ ਦਾ ਘਰ ਸਹੀ ਜਗ੍ਹਾ ਤੇ ਬਣਿਆ ਹੋਵੇ ਤੇ ਪੰਜਾਬ ਪੁਲਿਸ ਨੇ ਢਾਇਆ ਹੋਵੇ। ਅਜੇ ਤੱਕ ਜਿੰਨੇ ਵੀ ਘਰ ਪੰਜਾਬ ਪੁਲਿਸ ਦੇ ਵੱਲੋਂ ਢਾਏ ਗਏ ਨੇ, ਇਹ ਉਹ ਘਰ ਨੇ ਜਿਹੜੇ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਬਣਾਏ ਗਏ ਸਨ। ਤੋ ਇਸ ਪ੍ਰਕਾਰ ਇਹ ਜਿਹੜਾ ਘਰ ਥਾਰ ਵਾਲੀ ਕੁੜੀ ਕਹਿ ਕੇ ਘਰ ਪੰਜਾਬ ਪੁਲਿਸ ਦੇ ਵੱਲੋਂ ਢਾਇਆ ਜਾ ਰਿਹਾ, ਇਹ ਕੁੜੀ ਸਰਬਜੀਤ ਕੌਰ ਹੈ, ਜੋ ਕਿ ਲੁਧਿਆਣਾ ਜ਼ਿਲ੍ਹੇ ਦੇ ਧਮੋਟ ਪਿੰਡ ਦੇ ਵਿੱਚ ਰਹਿੰਦੀ ਹੈ। ਇਹ ਕੁਝ ਸਾਲ ਪਹਿਲਾਂ ਨਸ਼ੇ ਦੇ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੀ ਗਈ ਸੀ। ਥਾਰ ਵਾਲੀ ਕੁੜੀ ਕਹਿ ਕੇ ਇਹ ਕਾਫੀ ਮਸ਼ਹੂਰ ਹੋਈ ਸੀ। ਜੋ ਕੁੜੀ ਪੰਜਾਬ ਪੁਲਿਸ ਕਾਂਸਟੇਬਲ ਜੋ ਕਿ ਬਰਖਾਸਤ ਕਰ ਦਿੱਤੀ ਗਈ ਸੀ, ਉਸ ਦਾ ਘਰ ਨਹੀਂ ਢਾਇਆ ਗਿਆ। ਹਾਲਾਂਕਿ ਉਹ ਕੁਝ ਸਮਾਂ ਪਹਿਲਾਂ ਹੀ ਖਬਰ ਆਈ ਹੈ ਕਿ ਉਹ ਇੱਕ ਮਹੀਨੇ ਤੋਂ ਬਾਅਦ ਬੇਲ ਦੇ ਉੱਪਰ ਬਠਿੰਡਾ ਅ, ਬਠਿੰਡਾ ਕੋਰਟ ਦੇ ਵੱਲੋਂ ਉਸ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਉਹ ਬੇਲ ਤੇ ਬਾਹਰ ਆ ਗਈ ਹੈ। ਲਗਭਗ ਇੱਕ ਮਹੀਨੇ ਤੋਂ ਬਾਅਦ ਉਸ ਨੂੰ ਬੇਲ ਮਿਲੀ ਹੈ, ਪਰ ਇਹ ਜਿਹੜਾ ਘਰ ਢਾਇਆ ਜਾ ਰਿਹਾ, ਇਹ ਅਮਨਦੀਪ ਕੌਰ ਬਰਖਾਸਤ ਮਹਿਲਾ ਕਾਂਸਟੇਬਲ ਦਾ ਨਹੀਂ ਹੈ।